ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਐਥੈ ਸਾਚੇ ਸੁ ਆਗੈ ਸਾਚੇ, ਮਨ ਸਚਾ ਸਚੈ ਸਬਦਿ ਰਾਚੇ। ਸਚਾ ਸੇਵੈ ਸਚੁ ਕਮਾਵੈ ਸਚੋ ਸਚੁ ਕਮਾਵਣਿਆ। ਹਉ ਵਾਰੀ ਜੀਉ ਵਾਰੀ ਸਚਾ ਨਾਮੁ ਮੰਨਿ ਵਸਾਵਣਿਆ। ਸਚੇ ਸੇਵੈ ਸਚੁ ਸਮਾਵੈ ਸਚੇ ਕੇ ਗੁਣੁ ਗਾਵਣਿਆ। ਰਹਾਉ। ਪੰਡਿਤ ਪੜਹਿ ਸਾਦੁ ਨ ਪਾਵਹਿ, ਦੂਜੈ ਪਾਇ ਮਾਇਆ ਮਨਿ ਭਰਮਾਵੈ। ਮਾਇਆ ਮੋਹ ਸਭ ਸੁਧਿ ਗਵਾਈ, ਕਰ ਅਵਗੁਣ ਪਛੋਤਾਵਣਿਆ। ਸਤਿਗੁਰੁ ਮਿਲੈ ਤਾ ਤਤੁ ਪਾਏ, ਹਰਿ ਕਾ ਨਾਮੁ ਮਨਿ ਵਸਾਏ। ਸ਼ਬਦ ਮਰੈ ਮਨਿ ਮਾਰੈ ਆਪਣਾ, ਮੁਕਤੀ ਕਾ ਦਰ ਪਾਵਣਿਆ। ਕਿਲਵਿਖ ਕਾਟੈ ਕ੍ਰੋਧੁ ਨਿਵਾਰੇ, ਗੁਰ ਕਾ ਸ਼ਬਦ ਰਖੈ ਉਰਿ ਧਾਰੇ। ਸਚੁ ਰਤੇ ਸਦਾ ਬੈਰਾਗੀ, ਹਉਮੈ ਮਾਰ ਮਿਲਾਵਣਿਆ। ਅੰਤਰਿ ਰਤਨੁ ਮਿਲੈ ਮਿਲਾਇਆ, ਤ੍ਰਿਬਿਧਿ ਮਨਸਾ ਤ੍ਰਿਬਿਧਿ ਮਾਇਆ। ਪੜਿ ਪੜਿ ਪੰਡਿਤ ਮੋਨੀ ਥਾਕੇ, ਚਉਥੇ ਪਦ ਕੀ ਸਾਰ ਨ ਪਾਵਣਿਆ। ਆਪੇ ਰੰਗੇ ਰੰਗੁ ਚੜਾਏ, ਸੇ ਜਨ ਰਾਤੇ ਗੁਰ ਸਬਦਿ ਰੰਗਾਏ। ਹਰਿ ਰੰਗੁ ਚੜ੍ਹਿਆ ਅਤਿ ਅਪਾਰਾ, ਹਰਿ ਰਸ ਰਸ ਗੁਣੁ ਗਾਵਣਿਆ। ਗੁਰਮੁਖਿ ਰਿੱਧਿ ਸਿੱਧਿ ਸਚੁ ਸੰਜਮ ਸੋਈ, ਗੁਰਮੁਖਿ ਗਿਆਨੁ ਨਾਮੁ ਮੁਕਤਿ ਹੋਈ। ਗੁਰਮੁਖਿ ਕਾਰ ਸਚੁ ਕਮਾਵੈ, ਸਚੇ ਸਚੁ ਸਮਾਵਣਿਆ। ਗੁਰਮੁਖਿ ਥਾਪੇ ਥਾਪਿ ਉਥਾਪੇ, ਗੁਰਮੁਖਿ ਜਾਤਿ ਪਤਿ ਸਭ ਆਪੇ। ਨਾਨਕ ਗੁਰਮੁਖਿ ਨਾਮੁ ਧਿਆਏ, ਨਾਮੇ ਨਾਮੁ ਸਮਾਵਣਿਆ।